ਲੋਕਾਂ ਨੂੰ ਲੰਗੜਾ ਵਾਲਾ ਨੂੰ ਬਹੁਤ ਤੰਗੀ ਆ ਇੱਥੇ ਹਰ ਰੋਜ਼ ਕੋਈ ਨਾ ਕੋਈ ਸੜਕ ਤੇ ਹਾਦਸਾ ਹੋਇਆ ਰੰਦਾ ਵਾ ਕੋਈ ਗੱਡੀ ਫਸੀ ਰਹਿੰਦੀ ਆ ਕਦੇ ਟਰੱਕ ਫਸ ਗਿਆ ਕਦੇ ਫਸ ਫਸ ਗਈ ਉਚਿਤ ਅਧਿਕਾਰੀਆਂ ਨੂੰ ਬੇਨਤੀ ਆ ਕਿ ਤੁਸੀਂ ਆਪ ਆਣ ਕੇ ਸੜਕਾਂ ਤੇ ਦੇਖੋ ਔਰ ਜਿਹੜੇ ਇਹਦੇ ਠੇਕੇਦਾਰ ਆ ਉਹਨਾਂ ਨੂੰ ਜ਼ਿੰਮੇਵਾਰੀ ਦਾ ਕੰਮ ਕਰਾਇਆ ਜਾਵੇ ਮੇਰ ਖਾਨਾ ਵੀ ਇਹ ਠੇਕੇਦਾਰਾਂ ਨੇ ਪਤਾ ਨਹੀਂ ਅੱਡੀਆਂ ਦੇ ਡਾਕਟਰ ਨਾਲ ਸਮਝੌਤਾ ਕੀਤਾ ਹੋਇਆ ਵੀ ਉਹ ਕੋਈ ਨਾ ਕੋਈ ਬੱਚਾ ਕੋਈ ਨਾ ਕੋਈ ਆਪਣਾ ਜਿਹੜਾ ਹੈਗਾ ਉਹ ਟਿਕਦਾ ਵਾ ਫਰਨ ਸਾਡੀਆਂ ਡਾਕਟਰਾਂ ਕੋਲ ਜਾਣਾ ਪੈਂਦਾ ਇਹਦੇ ਬਾਰੇ ਕੋਈ ਸਾਡਾ ਪ੍ਰਸ਼ਾਸਨ ਧਿਆਨ ਦੇਵੇ ਸਾਡੀ ਦੇ ਹੱਥ ਜੋੜ ਕੇ ਸਰਕਾਰ ਨੂੰ ਵੀ ਅਪੀਲ ਆ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਅਪੀਲ ਹੈ ਇਹ ਬਹੁਤ ਸਾਡਾ ਕਾਮਕਾਰ ਬਹੁਤ ਪ੍ਰਭਾਵੇ ਦਾ ਲੋਕਾਂ ਨੂੰ ਲੰਘਣ ਵਾਲਿਆਂ ਨੂੰ ਬਹੁਤ ਤੰਗੀ ਆ ਇੱਥੇ ਹਰ ਰੋਜ਼ ਕੋਈ ਨਾ ਕੋਈ ਸੜਕ ਤੇ ਹਾਦਸਾ ਹੋਇਆ ਰਹਿਦਾ ਵਾ ਕੋਈ ਗੱਡੀ ਫਸੀ ਰਹਿੰਦੀ ਆ ਕਦੇ ਟਰੱਕ ਫਸ ਗਿਆ ਕਦੇ ਬੱਸ ਫਸ ਗਈ ਅੱਜ ਸਵੇਰੇ ਇੱਥੇ ਬੱਸ ਫਸੀ ਆ ਸਵਾਰੀਆਂ ਦਾ ਮੂੰਹ ਭਰਨੇ ਵਜੇਆ ਦੋਨੇ ਟਾਇਰ ਅਗੇ ਵਿੱਚ ਅਗਲੇ ਵਿੱਚ ਪੈ ਗਏ ਆ ਦੇਖੋ ਪ੍ਰਸ਼ਾਸਨ ਕੋਈ ਵੱਡਾ ਹਾਸਾ ਛਾ ਡੀਕ ਰਿਆ ਵਾ ਵੀ ਕੋਈ ਨਾ ਕੋਈ ਕਾਂਡ ਹੋਵੇ ਤਾਂ ਠੀਕ ਕਹਦਾ ਮਨਾਂ ਦੇ ਕਾਂਡ ਜੂਨ ਸਕੂਗੀ ਕੰਮਕਾਰ ਸਾਰੇ ਬੰਦ ਪਏ ਆ 6 ਮਹੀਨਾ ਤੋਂ ਵਿਹਲੇ ਬੈਠੇ ਆ ਆਈ ਦਾ ਚਲ ਜਾਈਦਾ ਰੋਟੀਆਂ ਖਾ ਕੇ ਚਲੋ ਠੀਕ ਆ ਗਈ ਜੋ ਕਿ ਸ਼ਹਿਰ ਦੇ ਹਾਲਾਤਾਂ ਬਾਰੇ ਅਸੀਂ ਕਹਿੰਦੇ ਆ ਵੀ ਸ਼ਹਿਰ ਦੇ ਹਾਲਾਤ ਬਹੁਤ ਜ਼ਿਆਦੇ ਮਾੜੇ ਹੋਏ ਪਿਆ ਇੱਥੇ ਇਤਿਹਾਸਿਕ ਗੁਰਦੁਆਰੇ ਆ ਸਾਰੇ ਔਰ ਤੁਸੀਂ ਆਪ ਹੀ ਦੇਖ ਸਕਦੇ ਕਿੰਨੀ ਪਰੇਸ਼ਾਨੀ ਆਵਾਜਾਈ ਨੂੰ ਹੋ ਰਹੀ ਆ ਇੱਥੇ ਰੋਜ਼ ਦੀ ਰੋਜ਼ ਕੋਈ ਨਾ ਕੋਈ ਡਿੱਗਦਾ ਹੀ ਰਹਿੰਦਾ ਵਾ ਜੀ ਅੱਜ ਵੀ ਅਸੀਂ ਦੇਖਿਆ ਜੀ ਸਰਕਾਰੀ ਬਾਸ ਇੱਕ ਆਪਣੇ ਸਿਵਲ ਹਸਪੀਟਲ ਦੇ ਸਾਹਮਣੇ ਉੱਥੇ ਫਸੀ ਪਈ ਸੀ ਇੱਕ ਬੱਚਿਆਂ ਵਾਲੀ ਵੈਨ ਅੰਡਰ ਬ੍ਰਿਜ ਦੇ ਵਿੱਚ ਤੇ ਇਸ ਕਰਕੇ ਬਹੁਤ ਜਾਨੀ ਨੁਕਸਾਨ ਵੀ ਹੋ ਸਕਦੇ ਆ ਤੇ ਸਾਨੂੰ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਉੱਚ ਅਧਿਕਾਰੀਆਂ ਨੂੰ ਬੇਨਤੀ ਆ ਕਿ ਤੁਸੀਂ ਆਪ ਆਣ ਕੇ ਸਟਕਾ ਤੇ ਦੇਖੋ ਔਰ ਜਿਹੜੇ ਇਹਦੇ ਠੇਕੇਦਾਰ ਆ ਉਹਨਾਂ ਨੂੰ ਜ਼ਿੰਮੇਵਾਰੀ ਦਾ ਕੰਮ ਕਰਾਇਆ ਜਾਵੇ ਵਾਦ ਤੋਂ ਬਾਅਦ ਮਸ਼ੀਨਰੀ ਲਾਈ ਜਾਵੇ ਜੋ ਤੇ ਆ ਕੋਈ ਟੱਤੇ ਇਹਨਾਂ ਨੂੰ ਪੂਰ ਕੇ ਵਧੀਆ ਆਵਾਜ਼ਾਈ ਚਲਾਈ ਜਾਵੇ ਕੀ ਨਾਮ ਤੋਂ ਦੱਸ ਕੀ ਕਹਿਣਾ ਚਾਹੁੰਦੇ ਹੋ ਸਰ ਮੇਰਾ ਨਾਮ ਲਾਗੀ ਤੰਦੂਆ ਜੀ ਪਿੰਡ ਮੀਵਾ ਸਿੰਘ ਵਾਲਾ ਮਜੂਦਾ ਪੰਚ ਕੋਈ ਦੁਕਾਨ ਨਹੀਂ ਦੁਕਾਨ ਨਹੀਂ ਆਪਣੀ ਜਾਰੀ ਰੋਸਟੀਆਂ ਮੋਲਿਆਣਾ ਪਹੁੰਚਾ ਦੀ ਇੱਥੇ ਆਉਣ ਜਾਣਾ ਤੇ ਮੈਨ ਖਰੋਣਾ ਅਸਲ ਜਗਤ ਇਹ ਹੀ ਆ ਭਾਜੀ ਗੁਰੂ ਘਰ ਦੇ ਤਿੰਨ ਇਤਿਹਾਸ ਗੁਰਦੁਆਰੇ ਆ ਮੰਦਰ ਇਤਿਹਾਸਕ ਲੱਗੇ ਸਕੂਲ ਆ ਇਹ ਬਹੁਤ ਵੱਡੀ ਸਮੱਸਿਆ ਵਾ ਇੱਕ ਦਿਨ ਬੱਚਾ ਡੇਪਿਆ ਵਿਚਾਰੇ ਕਪੜੇ ਲਿਪੜ ਕੇ ਕਰਮੀ ਬੜੀ ਉਹਨੂੰ ਚੱਕ ਕੇ ਅੰਦਰ ਲਗਾਇਆ ਇਹ ਤਾਂ ਆ ਗਏ ਉਹਨੂੰ ਸਾਫ-ਸੂਬ ਕੀਤਾ ਪਾਣੀ ਪੂਣੀ ਪਲਾਇਆ ਮੈਂ ਵੀ ਉਦੋਂ ਇੱਥੇ ਹੀ ਆ। ਵੀ ਇਹ ਹੀ ਆਪਾਂ ਪ੍ਰਸ਼ਾਸਨਕਾਰੀ ਅਪੀਲ ਕਰ ਸਕਦੇ ਆ ਵੀ ਇਹਨੂੰ ਬਣਾ ਦੇਣ। ਗੁਰੂ ਘਰ ਆ ਗੁਰੂ ਘਰ ਲੰਗਣਾ ਆਪਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਦੂਰੋਂ-ਦੂਰੋਂ ਲੋਕ ਆਉਂਦੇ ਆ ਜੀ। ਚਲੋ ਕਿਤੇ ਪਾਸੇ ਸਾਈਡ ਦੇ ਉੱਤੇ ਆ ਜਿੱਥੇ ਥੋੜਾ ਜਿਹਾ ਘਾਟਾ ਵਾਜਾਈ ਆ ਚਲੋ ਕੋਈ ਗੱਲ ਨਹੀਂ ਉਹ ਥੋੜਾ ਜਿਹਾ ਲੇਟ ਹੀ ਬਣ ਜੂਗੀ ਜਿਹੜੀ ਇਹ ਚੀਜ਼ਾਂ ਵਾ ਪੈਲ ਦੇ ਧਾਰ ਤੇ ਬਣਨੀਆਂ ਚਾਹੀਦੀਆਂ। ਇੱਦਾਂ ਉਹ ਮੇਨ ਰੋਡ ਆ ਗੁਰੂ ਬੇਰ ਸਾਹਿਬ ਗੁਰਦੁਆਰਾ ਵਾ ਗਾੜੀ ਹਨਾ ਉੱਦੋਂ ਵਿੱਚ ਸੰਗਤ ਜਾਂਦੀ ਸੁਲਤਾਨਪੁਰ ਲੋਧੀ ਇਹ ਦੇਖੋ ਇਤਿਹਾਸਿਕ ਸ਼ਹਿਰ ਹੈ ਔਰ ਵਰਲਡ ਚ ਗੁਰਨਾਨਕ ਸਾਹਿਬ ਪਾਤਸ਼ਾਹ ਨੇ ਮੂਲ ਮੰਤਰ ਦਾ ਉਚਾਰਨ ਕੀਤਾ ਗੁਰੂ ਗ੍ਰੰਥ ਸਾਹਿਬ ਦਾ ਸ਼ੁਰੂਆਤ ਇੱਥੋਂ ਹੋਈ ਹੈ ਔਰ 550 ਸਾਲਾਂ ਅਜ ਬੜਾ ਨਾਮ ਸੁਲਤਾਨਪੁਰ ਲੋਧੀ ਦਾ ਗਿਆ ਬਟ ਉਸ ਤੋਂ ਬਾਅਦ ਜੋ ਹੁਣ ਤਿੰਨ ਸਾਲਾਂ ਤੋਂ ਜੋ ਖਸਤਾ ਹਾਲਤ ਹੋਈ ਹੈ ਔਰ ਸ਼ਹਿਰੀ ਦੇ ਪਰੇਸ਼ਾਨੀਆਂ ਬਾਹਰਲੇ ਵੀ ਪਰੇਸ਼ਾਨਾ ਕਈਆਂ ਦੇ ਤਾਂ ਮੈਂ ਦੇਖਿਆ ਜਗਧਰ ਗਰਦਿਆਲ ਸਿੰਘ ਦਾ ਉਦਨ ਸਿੰਘ ਜੀ ਦਾ ਢਹਾੜਾ ਸੀ ਤੇ ਗੁੱਠ ਟੁੱਟ ਗਿਆ ਤੇ ਕੋਏ ਦੇ ਵਿੱਚ ਡਿੱਗ ਕੇ ਤੇ ਉਹ ਆ ਹਾਲਤਾਂ ਕੋਈ ਕੁਛ ਪਰੇਸ਼ਾਨਾ ਕੋਈ ਦੁਕਾਨਦਾਰ ਪਰੇਸ਼ਾਨਾ ਉਸ ਦੇ ਕੋ ਇਹ ਜਿਹੜੇ ਟੋਏ ਪਏ ਆ ਇਹ ਕਈਆਂ ਦੇ ਲਈ ਤੇ ਮੇਰਾ ਖਿਆਲ ਆ ਵੀ ਇਹ ਠੇਕੇਦਾਰਾਂ ਨੇ ਪਤਾ ਨਹੀਂ ਹੱਡੀਆਂ ਦੇ ਡਾਕਟਰ ਨਾਲ ਸਮਝੌਤਾ ਕੀਤਾ ਹੋਇਆ ਵੀ ਉਹ ਕੋਈ ਨਾ ਕੋਈ ਬੱਚਾ ਕੋਈ ਨਾ ਕੋਈ ਆਪਣਾ ਜਿਹੜਾ ਹੈਗਾ ਉਹ ਡਿੱਗਦਾ ਵਾ ਫਿਰ ਹੱਡੀਆਂ ਦੇ ਡਾਕਟਰਾਂ ਕੋ ਜਾਣਾ ਪੈਂਦਾ ਇਹ ਸਾਰਾ ਪ੍ਰਸ਼ਾਸਨ ਦੀ ਕਮਜ਼ੋਰੀ ਹੈ ਇਹਨੂੰ ਡਿਲੇ ਬ੍ਰੇਡ ਕਰ ਚ ਇਹ ਡਿਲੇ ਜਿਹੜੀ ਆ ਨਾ ਠੇਕੇਦਾਰੀ ਦੀ ਇਹ ਜਿਹੜੀ ਆ ਇਹਨਾਂ ਨੇ ਠੇਕੇਦਾਰਾਂ ਨੂੰ ਨਹੀਂ ਕੱਸਿਆ ਤੇ ਕੰਮ ਅੱਜ ਨਹੀਂ ਹੁੰਦਾ ਜਿਹੜਾ ਕੰਮ ਕਦੋਂ ਉਦੋਂ ਸ਼ੁਰੂ ਕਰ ਦਿੰਦੇ ਆ ਕਦੀ ਪੁਰਾਣੀ ਮੰਡੀ ਚਲ ਜਾਂਦੇ ਜਿੱਥੇ ਲੋੜ ਨਹੀਂ ਉੱਥੇ ਜਾਣਗੇ ਜਿੱਥੇ ਲੋੜ ਆ ਉੱਥੇ ਇਹਨਾਂ ਨੇ ਕੰਮ ਨਹੀਂ ਕਰਨਾ ਜੇ ਤੁਸੀਂ ਕਨੈਕਸ਼ਨ ਦੇਣੇ ਆ WhatsApp ਲਾਈ ਦੇ ਤੁਸੀਂ ਗਰੀਬ ਜਿੱਥੇ ਜਨਤਾ ਜਿਨ੍ਹਾਂ ਨੂੰ ਲੋੜ ਆ ਜਿਨ੍ਹਾਂ ਦੇ ਸਮਰਸੀ ਪੰਪ ਨਹੀਂ ਹੈਗੇ ਉੱਥੇ ਦਿਓ ਤੁਸੀਂ ਜਿਹੜੇ ਜਿਹੜੇ ਗਰੀਬ ਜਨਤਾ ਮਹਰਿਆ ਮੱਲਾ ਹੋ ਗਿਆ ਰਾਜਪੂਤਾਂ ਮੱਲਾ ਹੋ ਗਿਆ ਜਿਹੜਾ ਉਹ ਆਪਣਾ ਅੰਤਰਜਾਮਤਾ ਦੇ ਸਾਹਮਣੇ ਹੋ ਗਿਆ ਉੱਥੇ ਦਿਓ ਕਨੈਕਸ਼ਨ ਜਿੱਥੇ ਜਿੱਥੇ ਅੱਗੇ ਗਰੀਬ ਜਨਤਾ ਦਾ ਨਿਵਾਸ ਹੈ ਜਾਵਾ ਉਹਨਾਂ ਨੂੰ ਆਪਾਂ ਓਪਰਟੀਉਨਿਟੀ ਦੇਣੀ ਆ ਤੇ ਜੇ ਆਪਾਂ ਦੇਣੀ ਨਵੀਂ ਮੱਡੀ ਪਾਇਆਗਾ ਖਾਨ ਪੁਰਾਣੀ ਦਾਣਾ ਮੱਡੀ ਪਾਇਆਗਾ ਉੱਥੇ 5 10 ਆੜਤੀ ਹੋਣਗੇ ਉਹਨਾਂ ਨੂੰ ਬਣਾਉਣ ਦਾ ਬਿਲਡ ਅਪ ਕਰਨ ਦਾ ਕੀ ਫਾਇਦਾ ਜਾਂ ਕਿ ਸ਼ਹਿਰਾਂ ਦੇ ਭੱਲੇ ਚੱਲ ਜੋ ਦੇਖੋ ਸ਼ਹਿਰ ਦੇ ਪਨਿਊਰੇ ਕਿਤੇ ਦੇਖੋ ਸਰਕਾਰਾਂ ਜਿਹੜੀਆਂ ਮੈਂ ਤਾਂ ਕਹਿੰਦਾ ਸਰਕਾਰ ਜਿਹੜੀ ਸਰਕਾਰ ਤਾਂ ਹੋਏ ਉਹਦੇ ਐਮਸੀ ਬਣਾ ਦੇਣੇ ਚਾਹੀਦੇ ਆ ਤੇ ਆਪੇ ਮਤਲਬ ਕੰਮ ਕਰ ਹੋਣ ਤਾਲਮੇ ਲੈਣੇ ਆ ਜੇ ਤਾਲਮੇਲੇ ਕਹੀਦਾ ਜਾਣ ਲਈ ਕਿਥੇ ਕਹੀਦਾ ਉਹ ਸਾਡੇ ਜਿਹੜੇ ਆ ਮੈਂ ਕਹਿ ਨਹੀਂ ਸਕਦਾ ਸਾਡੇ ਬੰਦੇ ਜਾ ਕੇ ਡੀਸੀ ਕੋ ਜਾਣ ਨੂੰ ਤਿਆਰ ਨਹੀਂ ਸਾਡੇ ਬੰਦੇ ਜਿਹੜੇ ਮੰਤਰੀ ਸਾਹਿਬ ਆ ਸਾਡੇ ਸਥਾਨਿਕ ਸਰਕਾਰਾਂ ਦੇ ਉਹਦੇ ਕੋ ਜਾਣ ਨੂੰ ਤਿਆਰ ਨਹੀਂ ਤੇ ਉਹ ਜਿਹੜੇ ਜਾ ਕੇ ਆਪਣਾ ਦੱਸਣਾ ਚਾਹੀਦਾ ਕਿ ਸਾਨੂੰ ਆ ਮਸ਼ੀਨ ਚਾਹੀਦੀ ਆ ਸੀਵਰ ਸਾਫ ਕਰਨ ਲਈ 550 ਸਾਲਾ ਜੇ ਮਸ਼ੀਨ ਆਈ ਸੀ ਸਾਰਾ ਸੀਵਰ ਸਾਫ ਕਰ ਗਈ ਸੀ 2 ਸਾਲ ਕੋਈ ਲੋੜ ਨਹੀਂ ਸੀ ਤੇ ਅੱਜ ਵੀ ਮੈਂ ਡਿਮਾਂਡ ਕਰਦਾ ਵਾ ਪ੍ਰਸ਼ਾਸਨ ਨੂੰ ਜਾਂ ਤਾਂ ਸਾਨੂੰ ਇਹ ਮਸ਼ੀਨ ਦਿੱਤੀ ਜਾਵੇ ਉਹ ਸੀਵਰ ਦੀ ਜਾਂ ਫਿਰ ਉਹ ਸੀਵਰ ਦੀ ਜਿੱਥੇ ਜਲੰਧਰ ਜਾਂ ਨਕੋਦਰ ਜਾਂ ਬੇਗਵਾਲ ਆ ਇਹ ਉਹਨਾਂ ਸਫਾਈ ਕਰਾਈ ਜਾਵੇ ਕਰਾ ਕੇ ਸਹੀ ਸੀਵਰ ਦਾ ਮਸਲਾ ਹੱਲ ਕਰਾਇਆ ਜਾਵੇ ਠੇਕੇਦਾਰਾਂ ਨੂੰ ਕਿੱਚਿਆ ਜਾਵੇ ਜਿਹੜੀਆਂ ਸੜਕਾਂ ਟੁੱਟੀਆਂ ਭੱਜੀਆਂ ਉਹਨਾਂ ਦੇ ਭਰਤੀ ਮਲਬਾ ਪਾ ਕੇ ਟੈਂਪਰੇਰੀ ਰੀਫਟ ਦੇਵੋ ਉਹਨੂੰ ਕੋਏਦ ਨਾ ਰਹਿਣ ਦਿਓ ਇਹਦੀ ਹੱਡੀਆਂ ਤਰ੍ਹਾਂ ਟੁੱਟਣ ਮੁੜ ਕੇ ਬਣਾਉਣੇ ਜਦੋਂ ਮਰਜ਼ੀ ਬਣਾ ਦਿਓ ਇਹ ਮੇਰੀ ਡਿਮਾਂਡ ਆ ਪਾਣੀ ਖੜਾ ਵਾ ਸਾਰੀਆਂ ਦੁਕਾਨਾਂ ਤੱਕ ਜਾ ਕੇ ਤੇ ਦੇ ਲੋ ਪਾਣੀ ਖੜਾ ਲੋਕੀ ਸਾਨੂੰ ਬਾਹੋਂ ਫੜਕੇ ਉਚਲਾ ਪੈਂਦਾ ਦੱਸੋ ਕੀ ਕਰੀਏ ਲੇਕਿਨ ਸਾਡੇ ਕੋ ਮੈਂ ਦੱਸ ਨਹੀਂ ਸਕਦਾ ਵੀ ਮੇਰੀ ਵੀ ਸਮੱਸਿਆ ਵਾ ਜਿਹੜੀਆਂ ਮੇਰੀ ਪ੍ਰੋਬਲਮ ਆ ਨੇ ਮੈਂ ਤਾਂ ਬਰਦਾਸ਼ਤ ਨਹੀਂ ਕਰ ਸਕਦਾ ਇਹ ਗੁਰੂ ਨਾਨਕ ਸਾਹਿਬ ਨੇ ਸਾਨੂੰ ਇੱਥੇ ਜਨਮ ਦਿੱਤਾ ਵਾ ਸਾਡਾ ਫਰਜ਼ ਬੰਦਾ ਵੇ ਅਸੀਂ ਇਹਦੀ ਲੜਾਈ ਲੜੀਏ ਔਰ ਆਪਣੇ ਗਰੀਬਾਂ ਦੀ ਲੜਾਈ ਲੜੀਏ ਔਰ ਇਤਿਹਾਸਿਕ ਸ਼ਹਿਰ ਜਿਹੜਾ ਮੱਕਾ ਕਿਹਾ ਜਾ ਸਕਦਾ ਸਿੱਖਾਂ ਦਾ ਇਹਦੇ ਬਾਰੇ ਕੋਈ ਸਾਡਾ ਪ੍ਰਸ਼ਾਸਨ ਧਿਆਨ ਦੇਵੇ ਸਾਡੀ ਦੇ ਹੱਥ ਜੋੜ ਕੇ ਸਰਕਾਰ ਨੂੰ ਵੀ ਅਪੀਲ ਆ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ